ਭਾਗਾਂ ਤੋਂ ਬਿਨਾਂ ਨਾ ਹੀ ਗੁਰੂ ਇਤਿਹਾਸ ਦੀ ਕਥਾ ਕਰ ਹੁੰਦੀ ਹੈ ਤੇ ਨਾ ਹੀ ਸੁਣ ਹੁੰਦੀ ਹੈ। ਸੋ ਆਪ ਬਹੁਤ ਧੰਨਤਾ ਯੋਗ ਹੋ ਜੋ ਇਸ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਕਥਾ ਨੂੰ ਸੁਣਦੇ ਪਏ ਹੋ। ਜਦੋਂ ਪੂਰਬਲੇ ਜਨਮਾਂ ਦੇ ਕਰਮ ਜਾਗਦੇ ਨੇ ਤਾਂ ਸਾਨੂੰ ਕਥਾ ਸੁਣਨ ਦੇ ਰੂਪ ਵਿੱਚ ਉਹ ਫਲ ਮਿਲਦਾ ਹੈ। ਸੋ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੌਡੇ ਰਾਖਸ਼ ਦਾ ਉਧਾਰ ਕੀਤਾ। ਅੱਜ ਵੀ ਜਬਲਪੁਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਉਹ ਪਵਿੱਤਰ ਅਸਥਾਨ ਹੈ, ਜਿੱਥੇ ਕੌਡੇ ਰਾਖਸ਼ ਨੂੰ ਗੁਰੂ ਪਾਤਸ਼ਾਹ ਜੀ ਨੇ ਮੁਕਤ ਕੀਤਾ ਸੀ। ਕੌਡੇ ਰਾਖਸ਼ ਨੂੰ ਤਾਰਨ ਤੋਂ ਬਾਅਦ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਚੱਲ ਪਏ। ਚਲਦਿਆਂ ਅਨੇਕਾਂ ਸ਼ਹਿਰ ਆਏ, ਨਗਰ ਆਏ, ਪਿੰਡ ਆਏ। ਗੁਰੂ ਪਾਤਸ਼ਾਹ ਜੀ ਸਾਰਿਆਂ ਨੂੰ ਤਾਰਦੇ ਹੋਏ ਅੱਗੇ ਜਾਈ ਜਾਂਦੇ ਨੇ। ਸਾਧ ਸੰਗਤ ਜੀ, ਤਾਰੇ ਤਾਂ ਗਿਣੇ ਜਾ ਸਕਦੇ ਨੇ, ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਕੁ ਜੀਵਾਂ ਨੂੰ ਤਾਰ ਦਿੱਤਾ, ਇਸ ਦੀ ਗਿਣਤੀ ਨਹੀਂ ਹੋ ਸਕਦੀ। ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੂਰਬਲੀ ਦਿਸ਼ਾ ਦੇ ਵਿੱਚ ਜਿੱਥੇ ਪਟਨਾ ਸਾਹਿਬ ਹੈ, ਉੱਥੇ ਮਹਾਰਾਜ ਜੀ ਨੇ ਚਰਨ ਪਾਏ। ਇਹ ਕਥਾ ਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ ਤੇ ਇਸ ਕਥਾ ਨੂੰ ਭਾਈ ਬਾਲਾ ਜੀ ਨੇ ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੁਣਾਈ ਹੈ। ਉਸ ਦਰਬਾਰ ਵਿੱਚ ਬਾਬਾ ਬੁੱਢਾ ਸਾਹਿਬ ਜੀ, ਭਾਈ ਪਾਰੋ ਜੀ, ਭਾਈ ਜੀਵਾ ਜੀ ਅਤੇ ਬਹੁਤ ਨਾਮ ਵਿੱਚ ਰੰਗੀਆਂ ਹੋਈਆਂ ਰੂਹਾਂ ਇਸ ਕਥਾ ਨੂੰ ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਭਾਈ ਬਾਲਾ ਜੀ ਤੋਂ ਸਰਵਣ ਕਰ ਰਹੀਆਂ ਨੇ। ਜਦੋਂ ਗੁਰੂ ਮਹਾਰਾਜ ਜੀ ਨੇ ਕੌਡੇ ਰਾਖਸ਼ ਨੂੰ ਤਾਰਿਆ ਤਾਂ ਜਦੋਂ ਅੱਗੇ ਗਏ, ਅੱਗੇ ਇੱਕ ਬਿਆਬਾਨ ਜੰਗਲ ਹੈ, ਆਸ-ਪਾਸ ਕੋਈ ਨਗਰ ਪਿੰਡ ਨਹੀਂ ਨਜ਼ਰ ਆਉਂਦਾ, ਪਰ ਮਹਾਰਾਜ ਅੱਗੇ ਤੋਂ ਅੱਗੇ ਚੱਲੀ ਜਾਂਦੇ ਨੇ। ਕੁਝ ਸਮੇਂ ਬਾਅਦ ਭਾਈ ਮਰਦਾਨਾ ਜੀ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਸਾਨੂੰ ਬਹੁਤ ਦਿਨ ਹੋ ਚੁੱਕੇ ਨੇ ਤੁਰਦੇ ਹੋਏ, ਕੁਝ ਖਾਣ ਨੂੰ ਨਹੀਂ ਮਿਲਿਆ, ਆਸ-ਪਾਸ ਕੋਈ ਨਗਰ ਨਹੀਂ ਦਿਖਾਈ ਦਿੰਦਾ, ਹੁਣ ਤਾਂ ਮੇਰੇ ਸਰੀਰ ਵਿੱਚ ਬਿਲਕੁਲ ਵੀ ਜਾਨ ਨਹੀਂ ਹੈ। ਮਹਾਰਾਜ, ਇੱਥੇ ਤਾਂ ਦੂਰ ਦੂਰ ਤੱਕ ਜੰਗਲ ਦਿਖਾਈ ਦਿੰਦਾ ਹੈ, ਆਸ-ਪਾਸ ਕੋਈ ਪਿੰਡ ਨਗਰ ਦਿਖਾਈ ਦਿੰਦਾ ਤਾਂ ਮੈਨੂੰ ਹੌਸਲਾ ਹੋ ਜਾਂਦਾ, ਪਰ ਦੂਰ ਦੂਰ ਤੱਕ ਕੋਈ ਪਿੰਡ ਨਗਰ ਹੀ ਨਹੀਂ ਆ ਰਿਹਾ। ਮਹਾਰਾਜ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਹੈ। ਭਾਈ ਮਰਦਾਨਾ ਜੀ ਦੀ ਗੱਲ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੋਲੇ, ਮਰਦਾਨਾ ਜੀ, ਧੀਰਜ ਰੱਖੋ, ਹੁਣ ਨਗਰ ਨੇੜੇ ਹੀ ਹੈ, ਦੂਰ ਨਹੀਂ ਰਿਹਾ। ਭਾਈ ਮਰਦਾਨਾ ਜੀ ਹੌਸਲਾ ਕਰਕੇ ਗੁਰੂ ਜੀ ਦੇ ਨਾਲ ਤੁਰਦੇ ਰਹੇ। ਤੁਰਦਿਆਂ ਤੁਰਦਿਆਂ ਸਾਰਾ ਜੰਗਲ ਪਾਰ ਕਰ ਦਿੱਤਾ। ਗੁਰੂ ਮਹਾਰਾਜ ਮਰਦਾਨਾ ਜੀ ਨੂੰ ਰਸਤੇ ਵਿੱਚ ਹੌਸਲਾ ਦਿੰਦੇ ਨੇ, ਕੋਈ ਨਹੀਂ ਮਰਦਾਨਿਆ, ਬਸ ਥੋੜ੍ਹਾ ਜਿਹਾ ਪੈਂਡਾ ਹੋਰ ਰਹਿ ਗਿਆ। ਜਦੋਂ ਭਾਈ ਮਰਦਾਨਾ ਜੀ ਥੱਕ ਜਾਂਦੇ ਤਾਂ ਗੁਰੂ ਸਾਹਿਬ ਜੀ ਹੌਸਲਾ ਦੇ ਦਿੰਦੇ। ਹੁਣ ਜਿੱਥੇ ਗੁਰੂ ਪਾਤਸ਼ਾਹ ਜੀ ਪਹੁੰਚੇ ਹਨ, ਉੱਥੋਂ 3 ਕੋਹ ਦੀ ਦੂਰੀ ਤੇ ਇੱਕ ਨਗਰ ਨਜ਼ਰ ਆ ਰਿਹਾ ਸੀ। ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਦੂਰੋਂ ਹੀ ਨਗਰ ਦਿਖਾ ਦਿੱਤਾ।
ਮਰਦਾਨਿਆ ਵੇਖ, 3 ਕੋਹ ਦੀ ਦੂਰੀ ਤੇ ਉਹ ਨਗਰ ਹੈ, ਉੱਚੇ ਉੱਚੇ ਮਕਾਨ ਦਿਸਦੇ ਨੇ। ਜਦੋਂ ਅਸੀਂ ਉੱਥੇ ਪਹੁੰਚ ਜਾਂਗੇ, ਉੱਥੋਂ ਤੂੰ ਪ੍ਰਸ਼ਾਦਾ ਛਕ ਲਈਂ। ਮਰਦਾਨਾ ਜੀ ਕਹਿੰਦੇ, ਮਹਾਰਾਜ, ਮੇਰੇ ਸਰੀਰ ਵਿੱਚ ਹੁਣ ਜਾਨ ਨਹੀਂ ਰਹੀ, ਬਲ ਨਹੀਂ ਰਿਹਾ। ਭੋਜਨ ਤੋਂ ਬਿਨਾਂ ਸਰੀਰ ਵਿੱਚ ਕਿੰਨੀ ਕੁ ਜਾਨ ਰਹਿੰਦੀ ਹੈ? ਹੁਣ ਮੈਨੂੰ ਐਂ ਲੱਗਦਾ ਹੈ ਮੈਂ ਮਰ ਜਾਣਾ ਹੈ ਤੇ ਮਰ ਕੇ ਕਿਤੇ ਮੈਂ ਡਿੱਗ ਜਾਵਾਂਗਾ। ਮਹਾਰਾਜ, ਮੈਂ ਤਾਂ ਨਿਰਣਾ ਕਰ ਲਿਆ ਹੈ, ਤੁਹਾਡੇ ਨਾਲ ਰਹਿ ਕੇ ਜਦੋਂ ਵੀ ਮੈਂ ਮਰਾਂਗਾ ਤਾਂ ਭੁੱਖ ਨਾਲ ਹੀ ਮਰਾਂਗਾ ਤੇ ਮੈਂ ਮਰ ਕੇ ਕਿਤੇ ਡਿੱਗ ਜਾਵਾਂਗਾ, ਜੰਗਲ ਵਿੱਚ ਪਿਆ ਰਵਾਂਗਾ ਤੇ ਤੁਸੀਂ ਵੀ ਮੇਰੇ ਤੋਂ ਖਹਿੜਾ ਛਡਾ ਕੇ ਅੱਗੇ ਚਲੇ ਜਾਣਾ ਹੈ। ਮਹਾਰਾਜ, ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਹੈ, 3 ਕੋਹ ਤੇ ਜਿਹੜਾ ਨਗਰ ਦਿਖਾਈ ਦੇ ਰਿਹਾ ਨਾ, ਮੈਨੂੰ ਤਾਂ ਐਂ ਲੱਗਦਾ ਹੈ ਵੀ ਮੇਰੀ ਮੌਤ ਹੁਣੇ ਹੀ ਇੱਥੇ ਹੀ ਹੋ ਜਾਣੀ ਹੈ, ਉੱਥੋਂ ਤੱਕ ਪਹੁੰਚਿਆ ਹੀ ਨਹੀਂ ਜਾਣਾ। ਲੱਗਦਾ ਵੀ ਪਰਮਾਤਮਾ ਨੇ ਮੇਰੀ ਮੌਤ ਇੱਥੇ ਹੀ ਨਿਸ਼ਚਿਤ ਕੀਤੀ ਹੈ। ਜੇ ਮਹਾਰਾਜ ਨਗਰ ਆ ਵੀ ਗਿਆ ਤਾਂ ਵੀ ਕੀ ਫਾਇਦਾ? ਮੇਰਾ ਕੋਈ ਕਿਹੜਾ ਨਗਰ ਵਿੱਚ ਸੰਬੰਧੀ ਬੈਠਾ ਹੈ ਜਿਹੜਾ ਮੈਨੂੰ ਪਹੁੰਚਦਿਆਂ ਹੀ ਪ੍ਰਸ਼ਾਦਾ ਛਕਾ ਦੇਵੇ। ਮਹਾਰਾਜ, ਜੇਬ ਵਿੱਚ ਪੈਸੇ ਨਹੀਂ ਹੈ, ਜਿੰਨਾ ਚਿਰ ਪੈਸਾ ਨਾ ਹੋਣ, ਓਨਾ ਚਿਰ ਭੋਜਨ ਕੋਈ ਕਿਉਂ ਦੇਵੇਗਾ? ਭਾਈ ਮਰਦਾਨਾ ਜੀ ਖਿਝੇ ਹੋਏ ਸਨ ਤੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਸੁਣੀ ਤਾਂ ਪਾਤਸ਼ਾਹ ਨੇ ਚਰਨ ਦੇ ਅੰਗੂਠੇ ਦੇ ਨਾਲ ਰੇਤ ਨੂੰ ਖੋਦਿਆ। ਥੱਲੋਂ ਇੱਕ ਅਦਭੁਤ ਲਾਲ ਨਿਕਲਿਆ। ਉਸ ਲਾਲ ਰਤਨ ਦਾ ਰੰਗ ਬਹੁਤ ਅਨੋਖਾ ਸੀ। ਮਹਾਰਾਜ ਕਹਿੰਦੇ, ਮਰਦਾਨਿਆ, ਇਸ ਲਾਲ ਨੂੰ ਆਪਣੇ ਪੱਲੇ ਨਾਲ ਬੰਨ੍ਹ ਲੈ ਤੇ ਧੀਰਜ ਧਾਰ ਕੇ ਸਾਡੇ ਨਾਲ ਅੱਗੇ ਚੱਲ। ਨਗਰ ਹੁਣ ਨੇੜੇ ਹੀ ਹੈ, ਹੁਣ ਬਹੁਤਾ ਦੂਰ ਨਹੀਂ ਰਿਹਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਇਹ ਤਾਂ ਇੱਕ ਪੱਥਰ ਹੈ। ਇਸ ਪੱਥਰ ਦੇ ਬਦਲੇ ਮੈਨੂੰ ਕਿਸ ਨੇ ਰੋਟੀਆਂ ਦੇਣੀਆਂ ਨੇ? ਜੇ ਮੇਰੇ ਕੋਲ ਕੁਝ ਪੈਸੇ ਹੁੰਦੇ ਤਾਂ ਮੈਨੂੰ ਕੁਝ ਮਿਲਣਾ ਸੀ। ਇਹ ਪੱਥਰ ਦੇ ਬਦਲੇ ਮੈਨੂੰ ਕੀ ਕਿਸੇ ਨੇ ਦੇਣਾ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਨਗਰ ਨੇੜੇ ਹੀ ਹੈ। ਨਗਰ ਵਿੱਚ ਪਹੁੰਚਦਿਆਂ ਹੀ ਸਾਨੂੰ ਇਸ ਪੱਥਰ ਦੀ ਕੀਮਤ ਦਾ ਪਤਾ ਲੱਗਣਾ ਹੈ। ਭਾਈ ਮਰਦਾਨਾ ਜੀ ਅੰਦਰੋਂ ਖਿਝੇ ਹੋਏ ਸਨ, ਪਰ ਮੂੰਹ ਤੋਂ ਕੁਝ ਬੋਲਦੇ ਨਹੀਂ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਹਿਜੇ ਸਹਿਜੇ ਉਸ ਨਗਰ ਵੱਲ ਚੱਲੀ ਜਾਂਦੇ ਨੇ। ਨਗਰ ਦੇ ਬਾਹਰ ਪਹੁੰਚਦਿਆਂ ਹੀ ਗੁਰੂ ਪਾਤਸ਼ਾਹ ਜੀ ਨੇ ਇੱਕ ਬਹੁਤ ਰਮਣੀਕ ਜਿਹੀ ਥਾਂ ਤੇ ਆਸਨ ਕਰ ਲਿਆ। ਮਰਦਾਨਾ ਜੀ ਕਹਿੰਦੇ, ਮਹਾਰਾਜ, ਆਹ ਜਿਹੜਾ ਤੁਸੀਂ ਮੈਨੂੰ ਰਤਨ ਦਿੱਤਾ ਹੈ, ਇਹਦੇ ਨਾਲ ਕਿਹੜਾ ਕਾਰਜ ਸਵਰੇਗਾ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਜਿਸ ਨਗਰ ਦੇ ਵਿੱਚ ਤੂੰ ਆਇਆ ਹੈ, ਕੀ ਤੈਨੂੰ ਇਸ ਦਾ ਨਾਮ ਪਤਾ ਹੈ? ਤਾਂ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਂ ਕਿਹੜਾ ਇੱਥੇ ਜ਼ਮੀਨ ਖਰੀਦਣੀ ਹੈ ਜਿਹੜਾ ਇੱਥੇ ਦਾ ਨਾਮ ਚੇਤੇ ਰੱਖਾਂ? ਤੁਸੀਂ ਕੱਲ੍ਹ ਨੂੰ ਮੈਨੂੰ ਕਿਤੇ ਹੋਰ ਲੈ ਜਾਣਾ ਹੈ ਤੇ ਫੇਰ ਕਿਤੇ ਹੋਰ। ਨਾਮ ਚੇਤੇ ਰੱਖ ਕੇ ਕੀ ਫਾਇਦਾ? ਮਹਾਰਾਜ, ਮੈਨੂੰ ਤੁਸੀਂ ਇਹ ਦੱਸੋ ਵੀ ਮੈਨੂੰ ਦੋ ਪ੍ਰਸ਼ਾਦੇ ਛਕਣ ਦੇਣੇ ਕਿ ਨਹੀਂ ਦੇਣੇ?
ਜਿਹੜਾ ਕੰਮ ਕਰਨਾ ਹੈ ਉਹ ਨਹੀਂ ਕਰਨ ਦਿੰਦੇ। ਮੈਂ ਤੁਹਾਨੂੰ ਪ੍ਰਸ਼ਾਦੇ ਬਾਰੇ ਪੁੱਛਦਾ, ਪਰ ਤੁਸੀਂ ਮੈਨੂੰ ਪਿੰਡ ਦਾ ਨਾਮ ਪੁੱਛੀ ਜਾਂਦੇ ਹੋ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਇਸ ਥਾਂ ਦਾ ਨਾਮ ਬਿਸ਼ੰਬਰਪੁਰ ਹੈ, ਜਿਹਨੂੰ ਅਸੀਂ ਪਟਨਾ ਸਾਹਿਬ ਵੀ ਕਹਿੰਦੇ ਹਾਂ। ਤਾਂ ਮਰਦਾਨਾ ਜੀ ਕਹਿੰਦੇ, ਮਹਾਰਾਜ, ਇਸ ਦਾ ਨਾਮ ਬਿਸ਼ੰਬਰਪੁਰ ਹੋਵੇ ਭਾਵੇਂ ਕੁਝ ਹੋਰ ਹੋਵੇ, ਮੈਂ ਕੀ ਲੈਣਾ? ਮੈਨੂੰ ਤਾਂ ਬਸ ਤੁਸੀਂ ਇੰਨਾ ਦੱਸੋ ਵੀ ਇੱਥੇ ਮੇਰੇ ਦੋ ਪ੍ਰਸ਼ਾਦਿਆਂ ਦਾ ਇੰਤਜ਼ਾਮ ਹੋਏਗਾ ਕਿ ਨਹੀਂ? ਭਾਈ ਮਰਦਾਨਾ ਜੀ ਭੁੱਖ ਕਾਰਨ ਬਹੁਤ ਖਿਝੇ ਹੋਏ ਸਨ। ਮਰਦਾਨਾ ਜੀ ਕਹਿੰਦੇ, ਮਹਾਰਾਜ, ਮੇਰੀ ਭੁੱਖ ਦੇ ਨਾਲ ਨਾ ਮੇਰੇ ਪ੍ਰਾਣ ਨਿਕਲੀ ਜਾਂਦੇ ਨੇ। ਮਹਾਰਾਜ, ਸਰੀਰ ਨਿਰਬਲ ਹੋ ਗਿਆ। ਇੰਨਾ ਚੱਲੇ ਆਂ ਤਾਂ ਜਾ ਕੇ ਇਸ ਨਗਰ ਦੇ ਕੋਲ ਪਹੁੰਚੇ ਆਂ। ਤਾਂ ਮਰਦਾਨਾ ਜੀ ਨੂੰ ਮਹਾਰਾਜ ਕਹਿੰਦੇ, ਜਾ, ਇਸ ਨਗਰ ਦੇ ਵਿੱਚ ਜਾ ਕੇ ਕਿਸੇ ਜੌਹਰੀ ਦੀ ਭਾਲ ਕਰ ਤੇ ਇਸ ਲਾਲ ਦਾ ਮੁੱਲ ਪਵਾ ਕੇ ਆ। ਗੁਰੂ ਸਾਹਿਬ ਜੀ ਦਾ ਹੁਕਮ ਪਾਉਂਦਿਆਂ ਹੀ ਭਾਈ ਮਰਦਾਨਾ ਜੀ ਤਤਕਾਲ ਹੀ ਇਸ ਨਗਰ ਦੇ ਵਿੱਚ ਚਲੇ ਜਾਂਦੇ ਨੇ। ਮਰਦਾਨਾ ਜੀ ਨੇ ਜਦੋਂ ਇਹ ਲਾਲ ਇੱਕ ਜੌਹਰੀ ਨੂੰ ਵਿਖਾਇਆ ਤਾਂ ਉਸ ਜੌਹਰੀ ਨੇ 3 ਤਾਂਬੇ ਦੇ ਰੁਪਈਏ ਅੱਗੇ ਰੱਖ ਦਿੱਤੇ, ਇਸ ਦਾ ਮੁੱਲ ਪਾਇਆ। ਮਰਦਾਨਾ ਜੀ ਮਨ ਵਿੱਚ ਵਿਚਾਰ ਕਰਦੇ ਨੇ ਕਿ ਲੋਕ ਤਾਂ ਇਹ ਕਹਿੰਦੇ ਨੇ ਵੀ ਲਾਲ ਬਹੁਤ ਕੀਮਤੀ ਹੁੰਦਾ ਹੈ, ਪਰ ਇਹ ਤਾਂ ਸਿਰਫ 3 ਤਾਂਬੇ ਦੇ ਰੁਪਈਏ ਦੇ ਰਿਹਾ। ਭਾਈ ਮਰਦਾਨਾ ਜੀ ਉਸ ਜੌਹਰੀ ਨੂੰ ਕਹਿੰਦੇ, ਇਸ ਲਾਲ ਦੇ ਮਾਲਕ ਬਾਹਰ ਬੈਠੇ ਨੇ, ਪਹਿਲਾਂ ਮੈਂ ਉਹਨਾਂ ਨੂੰ ਪੁੱਛ ਕੇ ਆਨਾ ਕਿ ਇਸ ਮੁੱਲ ਤੇ ਉਹਨਾਂ ਨੇ ਲਾਲ ਵੇਚਣਾ ਹੈ ਕਿ ਨਹੀਂ ਵੇਚਣਾ। ਭਾਈ ਮਰਦਾਨਾ ਜੀ ਨੇ ਉਹ ਲਾਲ ਜੌਹਰੀ ਤੋਂ ਵਾਪਿਸ ਲੈ ਲਿਆ ਤੇ ਜਿੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ, ਮਹਾਰਾਜ ਜੀ ਦੇ ਕੋਲ ਮਰਦਾਨਾ ਜੀ ਉੱਥੇ ਆ ਗਏ। ਸਾਧ ਸੰਗਤ ਜੀ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ, ਉੱਥੇ ਅੱਜ ਇੱਕ ਗੁਰਦੁਆਰਾ ਵੀ ਸੁਸ਼ੋਭਿਤ ਹੈ, ਜਿਸ ਦਾ ਨਾਮ ਸੁਨਿਆਰ ਟੋਲੀ ਹੈ। ਉਹ ਪਟਨਾ ਸਾਹਿਬ ਵਿਖੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਅਸਥਾਨ ਹੈ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਕਹਿੰਦੇ, ਮਹਾਰਾਜ, ਮੈਂ ਇਹ ਲਾਲ ਇੱਕ ਜੌਹਰੀ ਨੂੰ ਵਿਖਾਇਆ ਤੇ ਉਸ ਜੌਹਰੀ ਨੇ ਇਸ ਲਾਲ ਦਾ ਮੁੱਲ 3 ਤਾਂਬੇ ਦੇ ਰੁਪਈਏ ਪਾਇਆ। ਮਹਾਰਾਜ, ਮੈਂ ਉਸ ਜੌਹਰੀ ਤੋਂ ਬਾਅਦ ਕਈ ਹੋਰ ਜੌਹਰੀਆਂ ਨੂੰ ਵੀ ਵਿਖਾਇਆ। ਕੋਈ ਇਸ ਦਾ ਮੁੱਲ ਸਾਗ ਦੀ ਗੁੱਛੀ ਪਾਉਂਦਾ ਹੈ ਤੇ ਕੋਈ ਕੁਝ ਹੋਰ ਪਾਉਂਦਾ ਹੈ। ਮਹਾਰਾਜ ਕਹਿੰਦੇ, ਐਂ ਕਰ, ਇਸ ਨਗਰ ਦੇ ਵਿੱਚ ਇੱਕ ਜੌਹਰੀ ਹੈ ਜਿਸ ਦਾ ਨਾਮ ਸਾਲਸ ਰਾਏ ਹੈ, ਸਾਲਸ ਰਾਏ ਜੌਹਰੀ। ਤੁਸੀਂ ਉਸ ਨੂੰ ਖੋਜੋ ਤੇ ਇਹ ਲਾਲ ਉਹਦੇ ਕੋਲ ਲੈ ਕੇ ਜਾਓ। ਉਹ ਜੋ ਮੁੱਲ ਇਸ ਲਾਲ ਦਾ ਦੇਗਾ, ਤੁਸੀਂ ਉਹ ਮੁੱਲ ਸਾਡੇ ਕੋਲ ਲੈ ਕੇ ਆਣਾ। ਇਹ ਸੁਣ ਕੇ ਭਾਈ ਮਰਦਾਨਾ ਜੀ ਫੇਰ ਉਸ ਨਗਰ ਵਿੱਚ ਵਾਪਸ ਜਾਂਦੇ ਨੇ ਤੇ ਕਿਸੇ ਨੇ ਦੱਸਿਆ ਵੀ ਸਾਲਸ ਰਾਏ ਜੌਹਰੀ ਦਾ ਘਰ ਉਹ ਸਾਹਮਣੇ ਹੈ। ਸਾਧ ਸੰਗਤ ਜੀ, ਅੱਜ ਜਿੱਥੇ ਪਟਨਾ ਸਾਹਿਬ ਤਖਤ ਸਾਹਿਬ ਹੈ, ਉਹ ਸਾਲਸ ਰਾਏ ਜੌਹਰੀ ਦੀ ਹਵੇਲੀ ਸੀ।
ਸਾਲਸ ਰਾਏ ਜੌਹਰੀ ਦੇ ਦਰਵਾਜ਼ੇ ਤੇ ਜਾ ਕੇ ਮਰਦਾਨਾ ਜੀ ਨੇ ਆਵਾਜ਼ ਮਾਰੀ, "ਸਾਲਸ ਰਾਏ ਜੀ, ਬਾਹਰ ਆਓ।" ਜਦੋਂ ਸਾਲਸ ਰਾਏ ਜੀ ਨੇ ਆਵਾਜ਼ ਸੁਣੀ ਤਾਂ ਉਹਨਾਂ ਨੇ ਆਪਣੇ ਨੌਕਰ ਨੂੰ ਭੇਜਿਆ, "ਜਾ, ਵੇਖ ਕੇ ਆਓ ਵੀ ਬਾਹਰ ਕੌਣ ਆਇਆ ਹੈ।" ਉਹ ਨੌਕਰ ਮਰਦਾਨਾ ਜੀ ਨੂੰ ਪੁੱਛਦਾ ਹੈ, "ਤੁਸੀਂ ਕਿੱਥੋਂ ਆਏ ਹੋ ਤੇ ਕੀ ਕਰਨ ਆਏ ਹੋ?" ਤਾਂ ਮਰਦਾਨਾ ਜੀ ਕਹਿੰਦੇ, "ਮੇਰੇ ਕੋਲ ਇੱਕ ਸੌਦਾ ਹੈ ਤੇ ਉਹ ਮੈਂ ਸਾਲਸ ਰਾਏ ਜੀ ਨੂੰ ਵਿਖਾਣ ਆਇਆ।" ਨੌਕਰ ਮਰਦਾਨਾ ਜੀ ਨੂੰ ਅੰਦਰ ਲੈ ਗਿਆ ਤੇ ਜਦੋਂ ਮਰਦਾਨਾ ਜੀ ਨੇ ਸਾਲਸ ਰਾਏ ਜੌਹਰੀ ਨੂੰ ਉਹ ਲਾਲ ਦਿਖਾਇਆ ਤਾਂ ਉਹ ਜੌਹਰੀ ਇਹ ਲਾਲ ਵੇਖ ਕੇ ਬਿਸਮਾਦ ਹੋ ਗਿਆ। ਕਿਉਂ? ਕਿਉਂਕਿ ਉਹਨੇ ਅੱਜ ਤੱਕ ਇਹੋ ਜਿਹਾ ਲਾਲ ਕਦੀ ਨਹੀਂ ਸੀ ਵੇਖਿਆ। ਉਹਨੇ ਜਦੋਂ ਧਿਆਨ ਨਾਲ ਵੇਖਿਆ ਤਾਂ ਇਸ ਲਾਲ ਦੇ ਉੱਪਰ ਕੁਝ ਅੱਖਰ ਲਿਖੇ ਹੋਏ ਨੇ, ਉਸ ਤੇ ਪਰਮਾਤਮਾ ਦਾ ਨਾਮ ਲਿਖਿਆ ਹੋਇਆ ਹੈ। ਤਾਂ ਉਹ ਇਹ ਸਮਝਦਾ ਹੈ ਵੀ ਇਹ ਨਾਮ ਰੂਪੀ ਲਾਲ ਹੈ, ਪਰਮੇਸ਼ਰ ਦਾ ਨਾਮ। ਬਾਹਰੀ ਲਾਲ ਤਾਂ ਇੱਕ ਬਹਾਨਾ ਸੀ। ਅਸਲ ਵਿੱਚ ਮਹਾਰਾਜ ਇਹ ਦੱਸਣਾ ਚਾਹੁੰਦੇ ਸੀ ਕਿ ਨਾਮ ਰੂਪੀ ਲਾਲ ਵਿਰਲੇ ਹੁੰਦੇ ਨੇ। ਮਰਦਾਨਾ ਜੀ ਜਿਹੜੇ ਰੁਪਈਏ ਮੰਗਦੇ ਸੀ, ਮਹਾਰਾਜ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਜਿਨ੍ਹਾਂ ਦੇ ਪੱਲੇ ਨਾਮ ਰੂਪੀ ਲਾਲ ਬੰਨ੍ਹਿਆ ਜਾਂਦਾ ਹੈ, ਉਹ ਇਸ ਜਹਾਨ ਵਿੱਚ ਵੀ ਸਫਲ ਹੁੰਦੇ ਨੇ ਤੇ ਉਸ ਜਹਾਨ ਵਿੱਚ ਵੀ। ਸਾਲਸ ਰਾਏ ਜੌਹਰੀ ਧਰਮੀ ਸੀ ਤੇ ਬਹੁਤ ਵੱਡਾ ਤੇ ਚੰਗਾ ਸ਼ਾਹੂਕਾਰ ਸੀ। ਜਦੋਂ ਉਹਨੇ ਇਸ ਲਾਲ ਦੇ ਉੱਪਰ ਅੱਖਰ ਲਿਖੇ ਹੋਏ ਵੇਖੇ ਨਾ, ਤਾਂ ਉਹ ਵਿਚਾਰ ਕਰਕੇ ਬੋਲਿਆ। ਉਸ ਲਾਲ ਉੱਪਰ ਕੁਝ ਕੁਦਰਤੀ ਅੱਖਰ ਲਿਖੇ ਹੋਏ ਸਨ ਕਿ ਜਿਹੜਾ ਵੀ ਇਸ ਲਾਲ ਦੇ ਦਰਸ਼ਨ ਕਰੇ, ਉਹ 1000 ਰੁਪਏ ਭੇਟਾ ਕਰੇ। ਤਾਂ ਸਾਲਸ ਰਾਏ ਜੌਹਰੀ ਨੇ 100 ਰੁਪਈਆ ਮੰਗਵਾ ਲਿਆ। ਉਹ ਕਹਿੰਦਾ, "ਮਰਦਾਨਾ ਜੀ, ਫਿਲਹਾਲ ਤੁਸੀਂ 100 ਰੁਪਈਆ ਫੜੋ, ਇਸ ਦੇ ਉੱਪਰ ਲਿਖਿਆ ਹੈ ਵੀ 1000 ਰੁਪਈਏ ਦਰਸ਼ਨੀ ਭੇਟਾ ਹੈ, ਪਰ ਹਲੇ 100 ਰੁਪਈਆ ਫੜੋ, ਮੈਂ ਹੋਰ ਜੌਹਰੀ ਸੱਦ ਲੈਨਾ, ਇਹਦਾ ਮੁੱਲ ਅਸੀਂ ਬਾਅਦ ਵਿੱਚ ਪਾਵਾਂਗੇ।" ਭਾਈ ਮਰਦਾਨਾ ਜੀ 100 ਰੁਪਈਏ ਲੈ ਕੇ ਬਹੁਤ ਪ੍ਰਸੰਨ ਹੋਏ। ਅਸਲ ਵਿੱਚ ਮਹਾਰਾਜ ਜੀ ਨੇ ਦੱਸਣਾ ਸੀ ਕਿ ਇਹ ਲਾਲ ਬਹੁਤ ਕੀਮਤੀ ਹੈ, ਪਰ ਇਹ 100 ਰੁਪਇਆ ਕੀਮਤੀ ਨਹੀਂ। ਅਸਲ ਵਿੱਚ ਮਹਾਰਾਜ ਨੇ ਇਹ ਸਮਝਾਣਾ ਸੀ ਵੀ ਕਿ ਅਸਲ ਖੇਡ ਨਾਮ ਰੂਪੀ ਲਾਲ ਦੀ ਹੈ। ਸੋ ਭਾਈ ਮਰਦਾਨਾ ਜੀ ਨੇ 100 ਰੁਪਇਆ ਲਿਆ ਤੇ ਵਾਪਿਸ ਆ ਗਏ। ਮਹਾਰਾਜ ਕਹਿੰਦੇ, "ਮਰਦਾਨਿਆ, ਕਿੰਨਾ ਮੁੱਲ ਲੈ ਕੇ ਆਇਆ?" ਤਾਂ ਮਰਦਾਨਾ ਜੀ ਕਹਿੰਦੇ, "ਮਹਾਰਾਜ, ਸਾਲਸ ਰਾਏ ਜੌਹਰੀ ਤਾਂ ਬਹੁਤ ਵੱਡਾ ਸ਼ਾਹੂਕਾਰ ਹੈ। ਮਹਾਰਾਜ, ਉਹਦਾ ਸੁਭਾਅ ਬਹੁਤ ਚੰਗਾ ਸੀ। ਉਹਨੇ ਤਾਂ ਮੈਨੂੰ ਇਹ ਗੱਲ ਕਹੀ ਕਿ ਇਸ ਲਾਲ ਦੀ ਦਰਸ਼ਨੀ ਭੇਟਾ ਹੀ 1000 ਰੁਪਈਏ ਹੈ।" ਮਰਦਾਨਾ ਜੀ ਕਹਿੰਦੇ, "ਮਹਾਰਾਜ, ਮੈਨੂੰ ਇਹ ਗੱਲ ਦੱਸੋ ਇਸ ਲਾਲ ਦਾ ਤੁਸੀਂ ਕੋਈ ਮੁੱਲ ਨਿਰਧਾਰਿਤ ਕੀਤਾ ਹੈ? ਮੈਨੂੰ ਇਹ ਗੱਲ ਦੱਸ ਦਿਓ ਵੀ ਤੁਸੀਂ ਇਸ ਲਾਲ ਦਾ ਕਿੰਨਾ ਕੁ ਮੁੱਲ ਲੈਣਾ ਹੈ? ਬਿਨਾਂ ਦੇਰੀ ਤੋਂ ਮੈਂ ਓਨਾ ਹੀ ਮੁੱਲ ਲਿਆਵਾਂਗਾ। ਤਾਂ ਮਹਾਰਾਜ ਕਹਿੰਦੇ, ਐਂ ਕਰ ਮਰਦਾਨਿਆ, ਵਾਪਿਸ ਉਸ ਜੌਹਰੀ ਕੋਲ ਜਾ, ਸਾਲਸ ਰਾਏ ਜੌਹਰੀ ਕੋਲ, ਤੇ ਉਹਨੂੰ ਪੁੱਛ ਵੀ ਤੂੰ ਇਹ ਜਿਹੜਾ 100 ਰੁਪਈਆ ਦਿੱਤਾ ਹੈ, ਇਹ ਕਾਹਦੇ ਲਈ ਦਿੱਤਾ ਹੈ? ਤਾਂ ਮਰਦਾਨਾ ਜੀ ਇਹ ਗੱਲ ਸਾਲਸ ਰਾਏ ਜੌਹਰੀ ਕੋਲ ਜਾ ਕੇ ਪੁੱਛਦੇ ਨੇ। ਤਾਂ ਸਾਲਸ ਰਾਏ ਜੌਹਰੀ ਕਹਿੰਦਾ, ਇਸ ਲਾਲ ਦੇ ਉੱਪਰ ਲਿਖਿਆ ਹੋਇਆ ਹੈ ਕਿ ਇਸ ਲਾਲ ਦੀ ਦਰਸ਼ਨੀ ਭੇਟਾ 1000 ਰੁਪਏ ਹੈ, ਪਰ ਇਹ ਗੱਲ ਵੀ ਲਿਖੀ ਹੋਈ ਹੈ ਕਿ ਜਿਹੜਾ ਇਸ ਲਾਲ ਨੂੰ ਲੈ ਕੇ ਆਵੇ, ਉਸ ਨੂੰ ਵੀ 100 ਰੁਪਈਆ ਭੇਟਾ ਕੀਤਾ ਜਾਵੇ। ਇਸ ਲਈ ਮੈਂ ਇਹ 100 ਰੁਪਈਏ ਆਪ ਜੀ ਨੂੰ ਭੇਟਾ ਕੀਤੇ ਨੇ। ਇਸ ਦੀ ਦਰਸ਼ਨੀ ਭੇਟਾ ਵੀ ਦੇਵਾਂਗਾ, ਨਾਲੇ ਮੈਂ ਇਸ ਦਾ ਮੁੱਲ ਪਾ ਕੇ ਤੁਹਾਡੇ ਤੋਂ ਲਾਲ ਫੇਰ ਤਾਂ ਲਵਾਂਗਾ। ਇਹ ਸੁਣ ਕੇ ਮਰਦਾਨਾ ਜੀ ਫੇਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਵਾਪਿਸ ਆ ਗਏ। ਮਰਦਾਨਾ ਜੀ ਕਹਿੰਦੇ, ਮਹਾਰਾਜ, ਸਾਲਸ ਰਾਏ ਜੌਹਰੀ ਕਹਿੰਦਾ ਹੈ ਵੀ ਮੈਂ ਇਹ ਪ੍ਰਾਹੁਣਾਚਾਰੀ ਦੀ ਮਾਇਆ ਦਿੱਤੀ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਹ ਦੱਸ ਕਿ ਇਸ ਲਾਲ ਨੂੰ ਵੇਚ ਦਈਏ ਕਿ ਨਾ ਵੇਚੀਏ? ਇਹ ਲਾਲ ਬਹੁਤ ਕੀਮਤੀ ਹੈ। ਤਾਂ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਨੂੰ ਕੀ ਪਤਾ ਇਸ ਲਾਲ ਨੂੰ ਵੇਚਣਾ ਹੈ ਕਿ ਨਹੀਂ ਵੇਚਣਾ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਜਿੱਦਾਂ ਤੁਹਾਡੇ ਮਨ ਵਿੱਚ ਆਵੇ, ਤੁਸੀਂ ਉੱਦਾਂ ਹੀ ਕਰੋ। ਮਹਾਰਾਜ ਕਹਿੰਦੇ, ਮਰਦਾਨਿਆ, ਇਹ ਲਾਲ ਕੋਈ ਦੁਨਿਆਵੀ ਲਾਲ ਨਹੀਂ ਹੈ ਜਿਹੜਾ ਤੈਨੂੰ ਅਸੀਂ ਦੇ ਕੇ ਭੇਜਿਆ। ਇਹ ਲਾਲ ਕਰਤਾਰ ਦਾ ਨਾਮ ਹੈ। ਇਸ ਉੱਪਰ ਪਰਮਾਤਮਾ ਦਾ ਨਾਮ ਲਿਖਿਆ ਹੋਇਆ ਹੈ, ਹਰੀ ਦਾ ਨਾਮ ਲਿਖਿਆ ਹੋਇਆ ਹੈ। ਮਰਦਾਨਾ ਜੀ ਕਹਿੰਦੇ, ਮਹਾਰਾਜ, ਜੇ ਇਸ ਤੇ ਪਰਮਾਤਮਾ ਦਾ ਨਾਮ ਹੈ, ਫੇਰ ਮੈਂ ਇਸ ਨੂੰ ਵੇਚ ਨਹੀਂ ਸਕਦਾ। ਜਿਹੜਾ ਪਰਮਾਤਮਾ ਦੇ ਨਾਮ ਨੂੰ ਵੇਚੇ, ਉਹਦੀ ਜ਼ਿੰਦਗੀ ਧ੍ਰਿਗ ਹੈ। ਜੇ ਪਰਮਾਤਮਾ ਦਾ ਨਾਮ ਲਿਖਿਆ ਹੋਇਆ ਨਾ ਮਹਾਰਾਜ, ਫਿਰ ਮੈਂ ਇਸ ਨੂੰ ਨਹੀਂ ਵੇਚਾਂਗਾ, ਕਿਉਂਕਿ ਉਹ ਦੋਹਾਂ ਜਹਾਨਾਂ ਦੇ ਵਿੱਚ ਸੁੱਖ ਦੇਣ ਵਾਲਾ ਹੈ। ਗੁਰੂ ਮਹਾਰਾਜ ਕਹਿੰਦੇ, ਫੇਰ ਤਾਂ ਚੰਗੀ ਗੱਲ ਹੈ, ਜੇ ਤੂੰ ਵੇਚਣਾ ਨਹੀਂ, ਤਾਂ ਐਂ ਕਰ ਮਰਦਾਨਿਆ, ਜਿਹੜਾ ਤੂੰ ਹੱਥ ਵਿੱਚ 100 ਰੁਪਈਆ ਫੜਿਆ ਹੋਇਆ ਹੈ, ਐਂ ਕਰ, ਇਸ 100 ਰੁਪਈਏ ਨੂੰ ਵਾਪਿਸ ਜੌਹਰੀ ਨੂੰ ਦੇ ਦੇ। ਭਾਈ ਮਰਦਾਨਾ ਜੀ ਨੇ ਜਾ ਕੇ ਇਹ 100 ਰੁਪਈਆ ਸਾਲਸ ਰਾਏ ਜੌਹਰੀ ਦੇ ਸਾਹਮਣੇ ਰੱਖ ਦਿੱਤਾ ਅਤੇ ਕਿਹਾ ਵੀ ਅਸੀਂ ਇਹ ਲਾਲ ਨਹੀਂ ਵੇਚਣਾ। ਜਿਹੜਾ ਇਸ ਲਾਲ ਦਾ ਮਾਲਕ ਹੈ, ਉਹ ਇਸ ਲਾਲ ਨੂੰ ਨਹੀਂ ਵੇਚਣਾ ਚਾਹੁੰਦਾ। ਸਾਲਸ ਰਾਏ ਜੌਹਰੀ ਕਹਿੰਦਾ, ਤੁਸੀਂ ਇਹ ਲਾਲ ਵੀ ਲੈ ਜਾਓ ਤੇ ਇਹ 100 ਰੁਪਈਆ ਵੀ ਲੈ ਜਾਓ, ਜਿਵੇਂ ਤੁਹਾਡਾ ਜੀ ਕਰਦਾ ਹੈ ਉਵੇਂ ਕਰੋ। ਭਾਈ ਮਰਦਾਨਾ ਜੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਸੋਚਿਆ ਵੀ ਨਾ ਤਾਂ ਅਸੀਂ ਲਾਲ ਵੇਚਿਆ ਤੇ ਨਾਲ ਸਾਨੂੰ 100 ਰੁਪਈਏ ਵੀ ਮਿਲ ਗਏ। ਜਿੱਥੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ, ਭਾਈ ਮਰਦਾਨਾ ਜੀ ਉੱਥੇ ਆ ਗਏ।
ਮਰਦਾਨਾ ਜੀ ਕਹਿੰਦੇ, ਮਹਾਰਾਜ, ਉਸ ਜੌਹਰੀ ਨੇ ਲਾਲ ਵੀ ਦੇ ਦਿੱਤਾ ਅਤੇ ਕਹਿੰਦਾ, ਇਹ 100 ਰੁਪਈਆ ਵੀ ਰੱਖੋ। ਹੁਣ ਕੀ ਹੁਕਮ ਹੈ ਮਹਾਰਾਜ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਾ ਜੀ, ਇਹ ਲਾਲ ਤੁਹਾਡਾ ਹੈ, ਇਸ ਲਈ ਇਸ ਨੂੰ ਤੁਸੀਂ ਰੱਖੋ। ਪਰ ਇਹ 100 ਰੁਪਈਆ ਤੁਹਾਡਾ ਨਹੀਂ ਹੈ, ਇਹ ਕਿਸੇ ਹੋਰ ਦਾ ਹੈ। ਇਸ ਲਈ ਇਹ 100 ਰੁਪਈਏ ਨੂੰ ਵਾਪਿਸ ਦੇ ਕੇ ਆਓ। ਤਾਂ ਭਾਈ ਮਰਦਾਨਾ ਜੀ ਵਾਪਿਸ ਸਾਲਸ ਰਾਏ ਜੌਹਰੀ ਕੋਲ ਜਾਂਦੇ ਨੇ। ਮਰਦਾਨਾ ਜੀ ਕਹਿੰਦੇ, ਜੌਹਰੀ ਜੀ, ਇਹ ਮਾਇਆ ਤੁਸੀਂ ਵਾਪਿਸ ਲੈ ਲਓ। ਤਾਂ ਉਹ ਜੌਹਰੀ ਕਹਿੰਦਾ, ਮੈਂ ਦਿੱਤਾ ਹੋਇਆ ਦਾਨ ਵਾਪਿਸ ਨਹੀਂ ਲੈਂਦਾ। ਇਹ ਮੇਰਾ ਧਰਮ ਦੇ ਉਲਟ ਹੈ ਤੇ ਇਸ ਤੇ ਲਿਖਿਆ ਵੀ ਹੋਇਆ ਸੀ ਕਿ ਜਿਹੜਾ ਇਸ ਰਤਨ ਨੂੰ ਲੈ ਕੇ ਆਏ, ਉਸ ਨੂੰ 100 ਰੁਪਈਆ ਦਿੱਤਾ ਜਾਵੇ। ਤਾਂ ਮੈਂ ਤਾਂ ਆਪਣੇ ਧਰਮ ਦੀ ਪਾਲਣਾ ਕਰ ਰਿਹਾ, ਮੈਂ ਇਹ 100 ਰੁਪਈਆ ਵਾਪਿਸ ਨਹੀਂ ਲੈ ਸਕਦਾ, ਇਹ ਮੈਂ ਦਾਨ ਕਰ ਦਿੱਤਾ। ਤੁਸੀਂ ਹੁਣ ਜੋ ਚਾਹੋ ਇਸ 100 ਰੁਪਈਏ ਨਾਲ ਕਰ ਸਕਦੇ ਹੋ, ਇਹ ਤੁਹਾਡੇ ਹੈ। ਜਦੋਂ ਭਾਈ ਮਰਦਾਨਾ ਜੀ ਵਾਪਿਸ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆਉਂਦੇ ਨੇ, ਤਾਂ ਮਹਾਰਾਜ ਕਹਿੰਦੇ, ਫੇਰ ਤੂੰ ਵਾਪਿਸ ਲੈ ਆਇਆ 100 ਰੁਪਏ ਨੂੰ? ਤਾਂ ਮਰਦਾਨਾ ਜੀ ਕਹਿੰਦੇ, ਮਹਾਰਾਜ, ਉਹ ਵਾਪਿਸ ਨਹੀਂ ਲੈਂਦਾ। ਤਾਂ ਮਰਦਾਨਾ ਜੀ ਨੂੰ ਗੁਰੂ ਪਾਤਸ਼ਾਹ ਜੀ ਵਾਪਿਸ ਫੇਰ ਭੇਜਦੇ ਨੇ। ਮਰਦਾਨਾ ਜੀ ਫੇਰ ਸਾਲਸ ਰਾਏ ਜੌਹਰੀ ਕੋਲ ਜਾ ਕੇ ਕਹਿੰਦੇ ਨੇ, ਮੈਂ ਮਿੰਨਤ ਕਰਦਾ, ਮੈਂ ਬੇਨਤੀ ਕਰਦਾ, ਇਹ ਤੁਸੀਂ ਮਾਇਆ ਆਪਣੇ ਕੋਲ ਰੱਖ ਲਓ। ਪਰ ਸਾਲਸ ਰਾਏ ਜੌਹਰੀ ਕਹਿੰਦਾ, ਮੈਂ ਇਹ ਮਾਇਆ ਨਹੀਂ ਰੱਖ ਸਕਦਾ। ਮੈਂ ਜੇ ਇਹ ਦਾਨ ਦਿੱਤਾ ਹੋਇਆ ਵਾਪਿਸ ਲਵਾਂਗਾ ਤਾਂ ਮੇਰਾ ਧਰਮ ਭ੍ਰਿਸ਼ਟ ਹੁੰਦਾ ਹੈ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਭਾਈ ਮਰਦਾਨਾ ਜੀ ਨੇ ਸੱਤ ਗੇੜੇ ਲਾਏ ਨੇ। ਸਾਲਸ ਰਾਏ ਜੌਹਰੀ ਕੋਲ ਜਾਂਦੇ ਨੇ ਤੇ ਉਹ ਫੇਰ ਮਨਾ ਕਰ ਦਿੰਦਾ ਹੈ ਤੇ ਫੇਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭੇਜ ਦਿੰਦੇ ਨੇ। ਇਸ ਤਰ੍ਹਾਂ ਭਾਈ ਮਰਦਾਨਾ ਜੀ ਸੱਤ ਵਾਰ ਸਾਲਸ ਰਾਏ ਜੌਹਰੀ ਕੋਲ 100 ਰੁਪਈਆ ਮੋੜਨ ਜਾਂਦੇ ਨੇ। ਇਹ 100 ਰੁਪਈਆ ਨਾ ਹੀ ਸਾਲਸ ਰਾਏ ਜੌਹਰੀ ਲੈਣਾ ਚਾਹੁੰਦਾ ਹੈ ਤੇ ਨਾ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰੱਖਣਾ ਚਾਹੁੰਦੇ ਨੇ। ਸੋ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੇਰੇ ਕੋਲ ਤਾਂ ਭੁੱਖ ਕਾਰਨ ਪਹਿਲਾਂ ਹੀ ਨਹੀਂ ਤੁਰਿਆ ਜਾ ਰਿਹਾ ਸੀ ਤੇ ਹੁਣ ਮੈਂ ਬਹੁਤ ਜ਼ਿਆਦਾ ਥੱਕ ਚੁੱਕਾ। ਹੁਣ ਸਾਧ ਸੰਗਤ ਜੀ, ਜਦੋਂ ਮਰਦਾਨਾ ਜੀ ਸੱਤਵੀਂ ਵਾਰ ਜਾਂਦੇ ਨੇ ਉੱਥੇ ਸਾਲਸ ਰਾਏ ਜੌਹਰੀ ਕੋਲ, ਤਾਂ ਮਰਦਾਨਾ ਜੀ ਕਹਿੰਦੇ, ਮੈਂ ਬੇਨਤੀ ਕਰਦਾ, ਇਹ 100 ਰੁਪਈਆ ਤੁਸੀਂ ਵਾਪਿਸ ਲੈ ਲਓ। ਪਰ ਹਲੇ ਵੀ ਸਾਲਸ ਰਾਏ ਜੌਹਰੀ ਉਹੀ ਗੱਲ ਕਹਿੰਦਾ ਹੈ, ਮੈਂ ਨਹੀਂ ਲੈਣੇ। ਹੁਣ ਮਰਦਾਨਾ ਜੀ ਪਹਿਲਾਂ ਹੀ ਭੁੱਖ ਕਾਰਨ ਖਿਝੇ ਹੋਏ ਸੀ ਤੇ ਵਾਰ-ਵਾਰ ਇੱਥੇ ਆਉਣ ਨਾਲ ਹੋਰ ਖਿਝ ਗਏ। ਭਾਈ ਮਰਦਾਨਾ ਜੀ ਨੇ ਉਹ ਮਾਇਆ ਸਾਲਸ ਰਾਏ ਜੌਹਰੀ ਦੇ ਸਾਹਮਣੇ ਸੁੱਟ ਦਿੱਤੀ ਤੇ ਕਿਹਾ, ਮੈਂ ਨਹੀਂ ਇਹ ਰੱਖਣੀ ਮਾਇਆ, ਨਾ ਮੇਰੇ ਮਾਲਕ ਲੈਂਦੇ ਨੇ ਤੇ ਨਾ ਤੁਸੀਂ, ਤੇ ਮੈਂ ਹੁਣ ਚੱਲਿਆ ਇੱਥੋਂ। ਸਾਲਸ ਰਾਏ ਜੌਹਰੀ ਪਿੱਛੋਂ ਆਵਾਜ਼ਾਂ ਮਾਰਦਾ, ਤਾਂ ਮਰਦਾਨਾ ਜੀ ਮੁੜ ਕੇ ਕਹਿੰਦੇ, ਜੇ ਕੋਈ ਗੱਲ ਕਰਨੀ ਹੈ ਤਾਂ ਮੇਰੇ ਮਾਲਕ ਪ੍ਰਭੂ ਇੱਥੇ ਬੈਠੇ ਹੋਏ ਨੇ, ਉਹਨਾਂ ਨਾਲ ਗੱਲ ਕਰੋ ਆ ਕੇ। ਭਾਈ ਮਰਦਾਨਾ ਜੀ ਉੱਥੋਂ ਗੁਰੂ ਪਾਤਸ਼ਾਹ ਜੀ ਦੇ ਕੋਲ ਵਾਪਿਸ ਆ ਗਏ। ਪਿੱਛੇ ਸਾਲਸ ਰਾਏ ਆਪਣੇ ਮਨ ਵਿੱਚ ਸੋਚ ਰਿਹਾ ਹੈ ਵੀ ਇਹ ਕਿਹੋ ਜਿਹੇ ਲੋਕ ਨੇ, ਇਹ ਕੋਈ ਮਹਾਨ ਪਰਮੇਸ਼ਰ ਦੇ ਅਵਤਾਰ ਲੱਗਦੇ ਨੇ, ਜਿਨ੍ਹਾਂ ਨੂੰ ਮਾਇਆ ਦੇ ਨਾਲ ਬਿਲਕੁਲ ਹੀ ਮੋਹ ਨਹੀਂ ਹੈ।
ਕਿਸੇ ਨੂੰ 1 ਰੁਪਏ ਮਿਲ ਜੇ, ਉਹ ਤਾਂ ਛੱਡਦੇ ਹੀ ਨਹੀਂ ਉਹਨੂੰ, ਤੇ ਇਹ ਤਾਂ 100 ਰੁਪਈਏ ਸੀ। ਤੇ ਸਾਧ ਸੰਗਤ ਜੀ, 100 ਰੁਪਈਏ ਵੀ ਉਹ ਜ਼ਮਾਨੇ ਦੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੇਲੇ ਦੇ। ਉਹ ਕਹਿੰਦਾ, ਮੈਂ 100 ਰੁਪਈਏ ਦਿੱਤੇ, ਇਹ ਵਗਾ ਕੇ ਸੁੱਟ ਗਏ। ਇਹਨਾਂ ਨੂੰ ਇਹ 100 ਰੁਪਈਏ ਚਾਹੀਦੇ ਨਹੀਂ। ਕਮਾਲ ਦੀ ਗੱਲ ਹੈ। ਤੇ ਇਹ ਕੋਈ ਬਹੁਤ ਪਹੁੰਚੇ ਹੋਏ ਮਹਾਂਪੁਰਖ ਲੱਗਦੇ ਨੇ। ਸਾਲਸ ਰਾਏ ਦੇ ਪੂਰਬਲੇ ਜਨਮਾਂ ਦੇ ਭਾਗ ਜਾਗ ਗਏ। ਉਹਨੂੰ ਹੁਣ ਉਹ ਫਲ ਮਿਲਣ ਲੱਗਾ ਹੈ, ਜਿਸ ਫਲ ਵਾਸਤੇ ਰਿਸ਼ੀ, ਮੁਨੀ, ਤਪੀਸ਼ਰ ਤਰਸਦੇ ਨੇ, ਬੇਨਤੀਆਂ ਕਰਦੇ ਨੇ, ਭਗਤੀਆਂ ਕਰਦੇ ਨੇ ਪਰਮਾਤਮਾ ਦੀ। ਸਾਲਸ ਰਾਏ ਜੌਹਰੀ ਨੇ ਮਿੱਠੇ ਪਕਵਾਨ ਤਿਆਰ ਕਰਵਾਏ ਤੇ ਆਪਣੇ ਜਾਣ ਤੋਂ ਪਹਿਲਾਂ ਉਸਨੇ ਆਪਣਾ ਨੌਕਰ ਭੇਜ ਦਿੱਤਾ ਤੇ ਕਹਿੰਦਾ ਨੌਕਰ ਨੂੰ, ਫਕੀਰ ਲੋਕ ਇਹੋ ਜਿਹੇ ਹੁੰਦੇ ਨੇ, ਉਹ ਕਿਤੇ ਚਲੇ ਹੀ ਨਾ ਜਾਣ, ਕਿਤੇ ਉਹ ਅੱਗੇ ਨਾ ਚਲੇ ਜਾਣ ਤੇ ਅਸੀਂ ਪਿੱਛੋਂ ਫਿਰ ਉਹਨਾਂ ਨੂੰ ਭਾਲਦੇ ਰਹੀਏ। ਤੂੰ ਉਹਨਾਂ ਕੋਲ ਜਾ ਤੇ ਮੈਂ ਪਿੱਛੇ ਤਿਆਰੀ ਕਰ ਲੈਨਾ, ਕੁਝ ਪਕਵਾਨ ਤਿਆਰ ਕਰ ਲੈਨਾ ਤੇ ਉਹ ਪਕਵਾਨ ਅਸੀਂ ਮਹਾਂਪੁਰਖਾਂ ਨੂੰ ਛਕਾਵਾਂਗੇ। ਮੇਰੇ ਤੋਂ ਪਹਿਲਾਂ ਤੂੰ ਜਾ ਤੇ ਤੂੰ ਜਾ ਕੇ ਉਹਨਾਂ ਨੂੰ ਰੋਕ ਲਈਂ, ਉਹਨਾਂ ਨੂੰ ਕਿਤੇ ਜਾਣ ਨਾ ਦੇਈਂ, ਉਹਨਾਂ ਨੂੰ ਰੋਕ ਕੇ ਰੱਖੀਂ। ਸਾਲਸ ਰਾਏ ਦਾ ਚੇਲਾ ਜਿਹਦਾ ਨਾਮ ਅਦਰਕਾ ਸੀ, ਸਾਧ ਸੰਗਤ ਜੀ, ਉਹਦੀ ਬੰਸ ਦੇ ਵਿੱਚੋਂ ਵੀ ਅੱਗੇ ਘਨਸ਼ਾਮ ਜੀ ਤੇ ਗੁਲਾਬ ਰਾਏ ਜੀ ਹੋਏ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹ ਸਾਲਸ ਰਾਏ ਜੌਹਰੀ ਦੇ ਨੌਕਰ ਤੇ, ਜਿਹਦਾ ਨਾਮ ਅਦਰਕਾ ਸੀ, ਉਸ ਤੇ ਵੀ ਮਹਾਰਾਜ ਨੇ ਬਖਸ਼ਿਸ਼ਾਂ ਕਰਤੀਆਂ। ਉਹਦੀ ਪੀੜ੍ਹੀ ਵਿੱਚੋਂ ਘਨਸ਼ਾਮ ਜੀ ਹੋਏ ਤੇ ਗੁਲਾਬ ਰਾਏ ਜੀ ਹੋਏ, ਜੋ ਕਿ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਸੇਵਕ ਹੋਏ ਸਨ। ਹੁਣ ਜਦੋਂ ਸਾਲਸ ਰਾਏ ਜੌਹਰੀ ਗੁਰੂ ਸਾਹਿਬ ਜੀ ਦੇ ਕੋਲ ਆਂਦਾ ਹੈ, ਉਹ ਮਹਾਰਾਜ ਜੀ ਦੇ ਅੱਗੇ ਸਵਾਦਿਸ਼ਟ ਪਕਵਾਨ ਰੱਖਦਾ ਹੈ, ਮਿੱਠੇ ਪਕਵਾਨ ਰੱਖਦਾ ਹੈ ਤੇ ਉਧਰ ਭਾਈ ਮਰਦਾਨਾ ਜੀ ਨੀਵੀਂ ਪਾ ਕੇ ਬੈਠੇ ਨੇ ਤੇ ਉਹਨਾਂ ਨੂੰ ਬਹੁਤ ਭੁੱਖ ਲੱਗੀ ਹੈ। ਇੰਤਜ਼ਾਰ ਕਰਦੇ ਨੇ ਵੀ ਕਦੋਂ ਪ੍ਰਸ਼ਾਦਾ ਛਕਣ ਨੂੰ ਮਿਲੇਗਾ। ਤੇ ਉਧਰ ਸਾਲਸ ਰਾਏ ਜੌਹਰੀ ਗੁਰੂ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਦਿੰਦਾ ਹੈ ਤੇ ਕਹਿੰਦਾ, ਮਹਾਰਾਜ, ਇਹ ਮਾਇਆ ਆਪ ਜੀ ਰੱਖ ਲਵੋ, ਇਹ 100 ਰੁਪਈਆ ਆਪ ਜੀ ਰੱਖ ਲਵੋ, ਕਿਉਂਕਿ ਮੈਂ ਇਹ ਦਾਨ ਵਿੱਚ ਦਿੱਤਾ ਹੈ ਤੇ ਮੇਰਾ ਧਰਮ ਇਹ ਕਹਿੰਦਾ ਹੈ ਵੀ ਦਿੱਤਾ ਹੋਇਆ ਦਾਨ ਵਾਪਿਸ ਨਹੀਂ ਲੈਣਾ ਚਾਹੀਦਾ। ਮਹਾਰਾਜ, ਮੇਰਾ ਧਰਮ ਰੱਖ ਲਓ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਜੌਹਰੀ ਜੀ, ਇਹ ਰਤਨ ਅਸੀਂ ਤੁਹਾਨੂੰ ਵੇਚਿਆ ਨਹੀਂ, ਇਹਦਾ ਤਾਂ ਸਿਰਫ ਮੁੱਲ ਪਵਾ ਰਹੇ ਸੀ। ਜੇ ਅਸੀਂ ਵੇਚਦੇ ਤਾਂ ਅਸੀਂ ਇਸ ਦਾ ਮੁੱਲ ਲੈਂਦੇ, ਤਾਂ ਅਸੀਂ ਇਹ ਮਾਇਆ ਰੱਖਦੇ, ਪਰ ਅਸੀਂ ਤੁਹਾਨੂੰ ਇਹ ਵੇਚਿਆ ਹੀ ਨਹੀਂ, ਇਸ ਲਈ ਅਸੀਂ ਇਹ ਮਾਇਆ ਕਿਵੇਂ ਰੱਖ ਲਈਏ? ਸਾਧ ਸੰਗਤ ਜੀ, ਬਸ ਇੰਨੇ ਕੁ ਬਚਨ ਸੁਣਨੇ ਸੀ ਸਾਲਸ ਰਾਏ ਜੌਹਰੀ ਨੇ, ਉਹਦੇ ਕਪਾਟ ਖੁੱਲ੍ਹ ਗਏ, ਉਹਦੇ ਅੰਦਰੋਂ ਦਵੈਤ ਭਾਵਨਾ ਖਤਮ ਹੋ ਗਈ, ਅਗਿਆਨਤਾ ਅੰਦਰੋਂ ਖਤਮ ਹੋ ਗਈ। ਸਾਲਸ ਰਾਏ ਜੌਹਰੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹ ਪੂਰਨ ਸੰਤ ਨੇ, ਜਿਨ੍ਹਾਂ ਨੂੰ ਕੋਈ ਲੋਭ ਨਹੀਂ, ਕੋਈ ਮੋਹ ਨਹੀਂ। ਸਾਧ ਸੰਗਤ ਜੀ, ਅਸੀਂ ਵੀ ਇਹੋ ਜਿਹੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧਿਆਈਏ, ਉਹਨਾਂ ਦਾ ਨਾਮ ਜਪੀਏ।